ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ jaspreet singh attorney at law. ਤੇ ਜਿਹੜਾ ਭਾਈ amritpal singh ਜੀ ਤੇ ਅ, ਪੰਜਾਬ ਸਰਕਾਰ ਵੱਲੋਂ N S A ਵਧਾਇਆ ਗਿਆ, ਬਾਹਰ ਦੇ ਜਿਹੜੇ ਸਾਡੇ ਐਨ ਆਰ ਆਈ ਨੇ, ਸਾਡੇ ਸਿੱਖ ਭਰਾ ਨੇ ਜਾਂ ਪੰਜਾਬੀ ਨੇ, ਉਹਨਾਂ ਵਿੱਚ ਇਸ ਚੀਜ਼ ਦੀ ਭਾਰੀ ਰਿਜ਼ੈਂਟਮੈਂਟ ਆ, ਭਾਰੀ ਰੋਸ ਆ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹ ਫੀਲ ਕਰਦੇ ਹਾਂ ਕਿ ਇਹ ਜਿਹੜਾ N S A C, ਇਹ ਜਦੋਂ ਲਾਇਆ ਗਿਆ ਪਹਿਲਾਂ ਤਾਂ ਉਸ ਟਾਈਮ ਹੀ ਜਸਟੀਫਾਈਡ ਨਹੀਂ ਸੀ, ਕਿਉਂਕਿ ਜਿਹੜੇ ਇਹਨਾਂ ਦੇ ਚਾਰਜਿਸ ਨੇ ਜਾਂ ਜਿਹੜੇ ਇਹ ਕ੍ਰਾਈਮ ਲਈ ਚਾਰਜ ਕੀਤੇ ਗਏ ਨੇ, ਉਹ ਇਹ ਡਿਮਾਂਡ ਨਹੀਂ ਕਰਦਾ ਕਿ N S A ਲੱਗੇ। ਤੇ ਦੂਸਰਾ ਹੁਣ ਜਿਹੜਾ ਵਧਾਇਆ ਗਿਆ N S A, ਤੇ ਇਹ ਤਾਂ ਹੋਰ ਵੀ ਜ਼ਿਆਦਾ ਅਨਜਸਟੀਫਾਈਡ ਆ, ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਤੇ ਇਸ ਤੋਂ ਵੱਡਾ ਹੋਰ ਜਿਹੜਾ ਮਨੁੱਖੀ ਅਧਿਕਾਰਾਂ ਦਾ ਘਾਣ ਕੀ ਹੋ ਸਕਦਾ? ਤੁਸੀਂ ਇਹ ਦੇਖੋ ਕਿ ਜਿਹੜਾ ਕ੍ਰਾਈਮ ਹੈ ਉਹਦੇ ਮੁਤਾਬਕ ਕੀ ਇਹ ਸਜ਼ਾ ਠੀਕ ਆ, ਕਿਉਂਕਿ ਹਿਊਮਨ ਰਾਈਟ ਦੀ ਜਿਹੜੀ ਵਾਇਲੇਸ਼ਨ ਉੱਥੇ ਗਿਣੀ ਜਾਂਦੀ ਆ ਜਿੱਥੇ ਜਿਹੜਾ ਕ੍ਰਾਈਮ ਹੈ ਉਹਦੇ ਮੁਤਾਬਕ ਸਜ਼ਾ ਬਹੁਤ ਜ਼ਿਆਦਾ ਹੋਵੇ। ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਕਿ ਇਹ ਜਿਹੜਾ ਮੈਟਰ ਹੈਗਾ ਯੂ ਐਸ ਗਵਰਨਮੈਂਟ ਦੇ ਹਾਈਐਸਟ ਲੈਵਲਸ ਤੱਕ ਟੇਕ ਅਪ ਕੀਤਾ, ਯੂ ਐਸ ਵਾਈਸ ਪ੍ਰੈਜ਼ੀਡੈਂਟ ਸੈਂਟਰਾਂ ਨਾਲ ਕੀਤਾ, ਤੇ ਹੁਣ ਛੱਬੀ ਤਰੀਕ ਨੂੰ ਆਉਣ ਵਾਲੇ ਬੁੱਧਵਾਰ ਜਿਹੜੇ ਯੂ ਐਸ ਦੇ ਵਾਈਸ ਪ੍ਰੈਜ਼ੀਡੈਂਟ ਨੇ ਆਨਰੇਬਲ ਕਮਲਾ ਹੈਰਿਸ, ਉਹਨਾਂ ਨਾਲ ਸਾਡੀ ਮੀਟਿੰਗ ਐਲ ਏ ਦੇ ਵਿੱਚ ਇਨ ਪਰਸਨ ਹੋਣ ਜਾ ਰਹੀ ਆ। ਉਹ ਸਾਡੇ ਸੱਦੇ ਤੇ ਇੱਕ ਪ੍ਰੋਗਰਾਮ 'ਚ ਆ ਰਹੇ ਨੇ, ਉੱਥੇ ਵੀ ਉਹਨਾਂ ਨਾਲ ਡਿਟੇਲ 'ਚ ਗੱਲ ਕਰਾਂਗੇ। ਦੋ ਇਸ਼ੂ ਅਸੀਂ ਟੇਕ ਅਪ ਕੀਤੇ ਨੇ, ਇੱਕ ਭਾਈ amritpal singh ਦਾ ਤੇ ਇੱਕ ਬੰਦੀ ਸਿੰਘਾਂ ਦਾ। ਦੋਨਾਂ ਇਸ਼ੂਆਂ ਦੇ ਵਿੱਚ ਹੀ ਗ੍ਰੋਸ ਹਿਊਮਨ ਰਾਈਟ ਜਿਹੜੀ ਵਾਇਲੇਸ਼ਨ ਹੋਈ ਆ। ਜਿਹੜੀ ਇਹ ਪੰਜਾਬ ਸਰਕਾਰ ਆ, ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਇਹਨੂੰ ਰਨ ਕਰਦੀ ਆ, ਇਹਨਾਂ ਨੂੰ ਐਨ ਆਰ ਆਈਜ਼ ਨੇ ਬੜਾ ਭਾਰੀ ਪਹਿਲਾਂ ਸਹਿਯੋਗ ਦਿੱਤਾ, ਉਹਨਾਂ ਦੀ ਹੈਲਪ ਨਾਲ ਇਹ ਪਾਰਟੀ ਹੋਂਦ 'ਚ ਆਈ। ਤਾਂ ਅੱਜ ਉਹੀ ਐਨ ਆਰ ਆਈ ਜਿਹੜੇ ਨੇ ਉਹਨਾਂ 'ਚ ਰਿਜ਼ੈਂਟਮੈਂਟ ਆ। ਜਿਹੜੇ ਇਹਨਾਂ ਦੇ ਇਲੈਕਟਿਡ ਐਮ ਪੀ ਨੇ ਤਿੰਨ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਤੁਹਾਨੂੰ ਜਿਤਾਇਆ, ਉਹ ਤਾਂ ਲੋਕਾਂ ਦਾ ਫਤਵਾ, ਤੇ ਜਿਹੜਾ ਭਾਈ amritpal singh ਨੂੰ ਵੋਟਾਂ ਪਈਆਂ, ਕੀ ਉਹ ਲੋਕਾਂ ਦਾ ਫਤਵਾ ਨਹੀਂ? ਤੁਹਾਡਾ ਕੀ ਸਟੈਂਡ ਹੈ ਇਹਦੇ ਉੱਤੇ? ਕੀ ਤੁਸੀਂ ਇਹਨੂੰ ਜਸਟੀਫਾਈ ਕਰਦੇ ਹੋ ਕਿ ਇਹ ਜਿਹੜੀ N S A ਵਧਾਈ ਗਈ ਹੈ ਤੇ ਤੁਸੀਂ ਇਹ ਕਹਿੰਦੇ ਹੋ ਕਿ ਉਹ ਜੇਲ੍ਹ 'ਚ ਹੀ ਬੈਠੇ ਰਹਿਣ, ਆਪਣੇ ਲੋਕਾਂ ਦੀ ਸੇਵਾ ਨਾ ਕਰਨ? ਕੀ ਅਨਡੈਮੋਕ੍ਰੈਟਿਕ ਨਹੀਂ? ਕੀ ਇਹ ਡੈਮੋਕ੍ਰੇਸੀ ਦਾ ਘਾਣ ਨਹੀਂ? ਕੀ ਇਹ ਹਿਊਮਨ ਰਾਈਟਸ ਦਾ ਘਾਣ ਨਹੀਂ? ਇਹਦੇ ਨਾਲ ਨਾਲ ਜਿਹੜੇ ਪੰਜਾਬ ਦੀ ਕਾਂਗਰਸ ਪਾਰਟੀ ਦੇ ਹੋਰ ਇਲੈਕਟਿਡ ਐਮਪੀ ਨੇ, ਉਹਨਾਂ ਨੂੰ ਵੀ ਉਹਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਤੇ ਉਹ ਜੇ ਆਪਣੇ ਫਤਵੇ ਨੂੰ ਕਹਿੰਦੇ ਨੇ ਕਿ ਲੋਕਾਂ ਦਾ ਮੈਂਡੇਟ ਸਾਨੂੰ ਮਿਲਿਆ, ਅਸੀਂ ਭਾਰੀ ਬਹੁਮਤ ਸਾਨੂੰ ਮਿਲਿਆ, ਤਾਂ ਕੀ ਜਿਹੜਾ ਭਾਈ amritpal singh ਜੀ ਨੂੰ ਲੋਕਾਂ ਦਾ ਮੈਂਡੇਟ ਮਿਲਿਆ ਉਹ ਮੈਂਡੇਟ ਨਹੀਂ? ਤੇ ਇਸ ਕਰਕੇ ਇਹ ਜਿਹੜੇ ਡਬਲ ਸਟੈਂਡਰਡ ਨੇ ਰੱਖਣ ਦੀ ਬਜਾਏ ਤੁਸੀਂ ਕਲੀਅਰ ਕੱਟ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ, ਬਾਹਰ ਆਉਣ। ਹਾਂ, ਜੇ ਬਾਹਰ ਆ ਕੇ ਕੋਈ ਗਲਤੀ ਕਰਦੇ ਆ, ਫਿਰ ਕਾਨੂੰਨ ਜਿਹੜਾ ਹੈਗਾ ਉਹ ਆਪਣੀ ਕਾਰਵਾਈ ਕਰੇ। ਇਹਨਾਂ ਨਾਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਚੰਗੇ ਨੇ, ਜਿਨ੍ਹਾਂ ਨੇ ਇੱਕ ਹਾਅ ਦਾ ਨਾਰਾ ਮਾਰਿਆ, ਸਟੈਂਡ ਲਿਆ। ਸਾਡੇ ਉਹਨਾਂ ਨਾਲ ਬਹੁਤ ਮਤਭੇਦ ਹੋ ਸਕਦੇ ਨੇ, ਪਰ ਇਸ ਇਸ਼ੂ ਦੇ ਵਿੱਚ ਉਹ ਪੰਥ ਨਾਲ ਖੜੇ ਨੇ। ਉਹਨਾਂ ਨੇ ਬਿਆਨ ਜਾਰੀ ਕੀਤਾ, ਉਹਨਾਂ ਨੇ ਸਟੈਂਡ ਲਿਆ ਕਿ ਜਿਹੜੀ N S A extend ਕੀਤੀ ਗਈ ਹੈ ਭਾਈ ਸਾਹਿਬ ਤੇ, ਉਹਦਾ ਵਿਰੋਧ ਕੀਤਾ, ਅਕਾਲੀ ਦਲ ਨੇ ਵਿਰੋਧ ਕੀਤਾ, ਤੇ ਉਹਦੀ ਸ਼ਲਾਘਾ ਹੋਣੀ ਚਾਹੀਦੀ ਆ। ਤੁਸੀਂ ਆਪਣਾ ਸਟੈਂਡ ਘੱਟੋ ਘੱਟ ਸਪਸ਼ਟ ਕਰੋ। ਜੇ ਤੁਹਾਨੂੰ ਲੋਕਾਂ ਨੇ ਠੀਕ ਚੁਣਿਆ ਤੇ ਉਹਨਾਂ ਲੋਕਾਂ ਦਾ ਫਤਵਾ ਸਹੀ ਆ, ਤੇ ਜਿਹੜਾ ਭਾਈ amritpal singh ਨੂੰ ਲੋਕਾਂ ਨੇ ਚੁਣਿਆ ਉਹ ਫਤਵਾ ਕਿਵੇਂ ਗਲਤ ਹੋ ਗਿਆ? ਪੰਜਾਬ ਦੀ ਤਰੱਕੀ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਯੋਗਦਾਨ ਪਾਉਂਦੇ ਤਾਂ ਐਨ ਆਰ ਆਈ ਪਾਉਂਦੇ ਆ, ਪਰ ਜਿਹੜੇ ਇਹੋ ਜਿਹੇ ਕੰਮ ਜਿਹੜੀਆਂ ਸਰਕਾਰਾਂ ਕਰਦੀਆਂ ਨੇ, ਜਿਸ ਤਰ੍ਹਾਂ ਹਿਊਮਨ ਰਾਈਟ ਦੀ ਵਾਇਲੇਸ਼ਨ ਕਰਦੀਆਂ, ਸਾਨੂੰ ਬੜਾ ਦੁੱਖ ਹੁੰਦਾ। ਸ਼ਾਂਤੀ ਤੇ ਭਾਈਚਾਰਾ ਉਹ ਬਹੁਤ ਜ਼ਰੂਰੀ ਆ। ਇੰਟਰਨੈਸ਼ਨਲ ਲੈਵਲ ਤੇ ਅਸੀਂ ਇਹ ਇਸ਼ੂ ਚੱਕ ਹੀ ਰਹੇ ਹਾਂ। ਜਿਸ ਤਰ੍ਹਾਂ ਹੁਣ ਅੱਡ ਅੱਡ ਥਾਵਾਂ ਤੋਂ ਸਪੋਰਟ ਮਿਲ ਰਹੀ ਆ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਅਕਾਲੀ ਦਲ ਵੱਲੋਂ, ਇਹ ਬੜੀ ਸ਼ਲਾਘਾਯੋਗ ਆ। ਹੁਣ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਇਹਦੇ ਉੱਤੇ ਸਟੈਂਡ ਲੈਣ ਤੇ ਬਾਕੀ ਜਿਹੜੀਆਂ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ, ਉਹ ਆਪਣੇ ਜਿਹੜੇ ਪਾਰਟੀ ਪਲੇਟਫਾਰਮ ਤੋਂ ਉੱਪਰ ਉੱਠ ਕੇ ਇਸ ਇਸ਼ੂ ਤੇ ਘੱਟੋ ਘੱਟ ਸਟੈਂਡ ਲੈਣ। N S A ਦਾ ਵਾਧਾ ਹੋਇਆ ਬਿਲਕੁਲ ਗਲਤ ਹੋਇਆ, ਇਹ ਗੈਰ ਕਾਨੂੰਨੀ ਆ ਤੇ ਇਹ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਸਤਿ ਸ਼੍ਰੀ ਅਕਾਲ।